ਜੀ ਆਪਣੇ ਪਹੁੰਚੇ ਚੱਕ ਕੇ ਪਾਣੀ ਦੇ ਵਿੱਚ ਖੜ ਖੜ ਕੇ ਰੌਲਾ ਪਾਉਂਦੇ ਰਹੇ ਵੀ ਕਿੱਥੇ ਤੁਹਾਡਾ smart city. ਬਿੱਟੂ ਜੀ ਉਸ ਵੇਲੇ ਐਮਪੀ ਸੀਗੇ, ਅੱਜ ਉਹ ਭਾਵੇਂ ਰੇਲਵੇ ਮਿਨਿਸਟਰ ਨੇ, ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਇਸ ਬਾਰੇ। ਮੌਕੇ ਦੀ ਸਰਕਾਰ ਤੋਂ ਵੀ ਪੁੱਛਿਆ ਵੀਡੀਓ ਰਾਹੀਂ ਕਿ ਭਾਈ ਇਹ ਸੜਕਾਂ ਤੁਹਾਡੀਆਂ ਪਹਿਲੇ ਮੀਂਹ ਨਾਲ ਟੁੱਟੀ ਜਾਂਦੀਆਂ, ਕੋਈ ਜਵਾਬ ਹੀ ਹੈ ਨਹੀਂ। ਸਾਡੀਆਂ ਮਾਵਾਂ, ਭੈਣਾਂ, ਬੱਚੀਆਂ ਇਹ ਗਿਰ ਰਹੀਆਂ ਨੇ, ਪਾਣੀ ਦੇ ਚਿੱਕੜ 'ਚ ਗਿਰ ਰਹੀਆਂ। ਜਿਵੇਂ ਦਿੱਲੀ ਦੇ ਕੇਜਰੀਵਾਲ ਸਾਹਿਬ ਕਹਿੰਦੇ ਸੀਗੇ ਮੈਂ ਦਿੱਲੀ ਨੂੰ ਝੀਲਾਂ ਦਾ ਸ਼ਹਿਰ ਬਣਾ ਦੇਣਾ, ਉਵੇਂ ਹੀ ਉਹਨਾਂ ਦੇ ਗਾਂਹ ਸਰਕਾਰ ਵਾਲੇ ਬੰਦੇ ਇੱਥੇ ਝੀਲਾਂ ਬਣਾਈ ਜਾਂਦੇ ਨੇ। ਪੰਜਾਬੀ 'ਚ ਮੈਂ ਕਹਾਂ ਜੀ, ਕੋਈ ਉਮੀਦ ਨਹੀਂ ਦਿਖਦੀ।
ਮੈਨੂੰ ਤਾਂ ਡਰ ਲੱਗਣ ਡਿਆ, ਪਤਾ ਨਹੀਂ ਅੰਦਰ ਅੱਗੇ ਜਾ ਕੇ ਗੱਡੀ ਨਾ ਫਸ ਜਾਵੇ।
ਅੱਛਾ।
ਇੰਨਾ ਕੁ ਪਾਣੀ ਹੈ, ਦੇਖੋ ਸਹੀ, ਨਵਾਂ ਬਣਿਆ ਹਲੇ ਤੇ ਇਹਦੀ ਨਿਕਾਸੀ ਵਗੈਰਾ ਕੁਝ ਵੀ ਨਹੀਂ ਹੈ ਪਾਣੀ ਦੀ। ਇਹ ਨਵਾਂ ਬਣੇ ਦਾ ਹਾਲ ਹੈ, ਪੁਰਾਣਿਆਂ ਦਾ ਤੇ ਪਤਾ ਨਹੀਂ ਕੀ ਹਾਲ ਹੋਊਗਾ।
ਜਿਹੜੇ ਮੰਤਰੀ ਸੰਤਰੀ ਬਣਾਉਂਦੇ ਨੇ, ਉਹਨਾਂ ਨੂੰ ਕਦੋਂ ਕਹੋ ਵੀ ਆਪਣੀ ਗੱਡੀ ਆ ਕੇ ਵਾੜੋ ਇੱਥੇ। ਪਬਲਿਕ ਨੇ ਤਾਂ ਨਿਕਲ ਜਾਣਾ। ਵੋਟ ਤਾਂ ਸਾਰੇ ਨੇ ਹੀ ਲੈ ਲੈਣੀ ਸਰ, ਕੰਮ ਕਿਹੜਾ ਕਰਦਾ ਇੱਥੇ ਦੇਖੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ ਮੌਜੂਦ ਹਾਂ ਪੱਖੋਵਾਲ road, ਜਿੱਥੇ ਆਰਯੂਬੀ ਜਿਹੜਾ ਬਣਿਆ ਹੋਇਆ ਵਾ। ਮਹਿੰਗੇ ਪ੍ਰੋਜੈਕਟ ਜਿਹੜੇ ਨੇ, ਕਰੋੜਾਂ ਦੇ ਪ੍ਰੋਜੈਕਟ ਜਿਹੜੇ ਇਸ ਆਰਯੂਬੀ ਦੇ ਵਿੱਚ ਕਰੋੜਾਂ ਰੁਪਏ ਦੀ ਲਾਗਤ ਜਿਹੜੀ ਹੈ ਉਹ ਲੱਗੀ ਹੋਈ ਹੈ, ਪਰ ਉਸ ਦੇ ਮੌਜੂਦਾ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਬਣੇ ਹੋਏ ਨੇ। ਹਾਲਾਂਕਿ ਅੱਜ ਬਾਰਿਸ਼ ਪਈ ਹੈ, ਕੁਝ ਘੰਟਿਆਂ ਦੀ ਬਾਰਿਸ਼ ਨੇ ਹੀ ਅੱਜ ਇਸ ਆਰਯੂਬੀ ਦੇ ਜਿਹੜੇ ਹਾਲਾਤ ਜਿਹੜੇ ਨੇ ਉਹ ਬਣਾ ਦਿੱਤੇ ਨੇ। ਤਾਂ ਦੇਖ ਸਕਦੇ ਹੋ ਕਿ ਕਿਵੇਂ ਲੋਕ ਜਿਹੜੇ ਪਰੇਸ਼ਾਨ ਹੋ ਰਹੇ ਨੇ, ਲੋਕ ਇਸ ਦੇ ਵਿੱਚ ਡਿੱਗਦੇ ਵੀ ਨਜ਼ਰ ਆਏ ਨੇ, ਲੋਕ ਇਸ ਦੇ ਵਿੱਚ ਖੱਜਲ ਖਵਾਰ ਹੁੰਦੇ ਵੀ ਨਜ਼ਰ ਆਏ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੋਕ ਇਸ ਦੇ ਵਿੱਚ ਇੱਥੋਂ ਗੁਜ਼ਰ ਰਹੇ ਨੇ। ਤਾਂ ਤਸਵੀਰਾਂ ਲੁਧਿਆਣਾ ਦੇ ਗ੍ਰੀਨ ਸਿਟੀ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਕਰੋੜਾਂ ਰੁਪਏ ਦੀ ਲਾਗਤ ਜਿਹੜੀ ਹੈ ਉਹ ਲਗਾ ਕੇ ਤੇ ਉਸ ਤੋਂ ਬਾਅਦ ਲੋਕਾਂ ਵਾਸਤੇ ਸਹੂਲਤ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਇਹ ਜਿਹੜੀ ਸਹੂਲਤ ਹੈ ਲੋਕਾਂ ਨੂੰ ਕਿਸ ਕਦਰ ਸਾਹਮਣੇ ਨਜ਼ਰ ਆ ਰਹੀ ਹੈ ਬਾਰਿਸ਼ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਲਗਾਤਾਰ ਗੱਡੀਆਂ, ਵੱਡੇ ਵਹੀਕਲਸ ਜਿਹੜੇ ਇੱਥੋਂ ਗੁਜ਼ਰ ਰਹੇ ਨੇ, ਤਾਂ ਉਹਨਾਂ ਨੂੰ ਇਹ ਵੀ ਡਰ ਹੈਗਾ ਕਿ ਕਿਤੇ ਨਾ ਕਿਤੇ ਇਸ ਦੇ ਵਿੱਚ ਟੋਇਆ ਹੋ ਸਕਦਾ ਹੈ। ਨਹੀਂ ਵੀ ਹੋਏਗਾ, ਪਰ ਫਿਰ ਵੀ ਜਿਹੜਾ ਡਰ ਹੈ ਉਹ ਲੋਕਾਂ ਨੂੰ ਹੁੰਦਾ ਹੈ ਕਿ ਕੋਈ ਨਾ ਕੋਈ ਟੋਇਆ ਹੋ ਸਕਦਾ ਹੈ ਜਾਂ ਫਿਰ ਕੋਈ ਗੱਡੀ ਸਾਡੇ ਵਿੱਚ ਟੱਕਰ ਸਕਦਾ। ਦੇਖੋ ਕਿਵੇਂ ਕਿੰਨਾ ਕਿੰਨੇ ਫੁੱਟ ਜਿਹੜਾ ਪਾਣੀ ਹੈ ਇਸ ਆਰਯੂਬੀ ਦੇ, ਪੱਖੋਵਾਲ road ਦੇ ਬਿਲਕੁਲ ਨੀਚੇ ਆਰਯੂਬੀ ਹੈਗਾ, ਉਸ ਦੇ ਵਿੱਚ ਕਿੰਨੇ ਕਿੰਨੇ ਫੁੱਟ ਜਿਹੜਾ ਪਾਣੀ ਹੈ ਉਹ ਖੜ ਗਿਆ ਹੈ। ਤਾਂ ਆਰਯੂਬੀ ਦੇ ਬਿਲਕੁਲ ਥੱਲੇ ਮੌਜੂਦ ਹਾਂ, ਲੋਕਾਂ ਨੂੰ ਕਿੰਨੀ ਖੱਜਲ ਖਵਾਰੀ ਹੋ ਰਹੀ ਹੈ। ਸਰ, ਕਿਵੇਂ ਦੇਖ ਰਹੇ ਹੋ ਕਿ ਅੱਜ ਕਰੋੜਾਂ ਦੀ ਲਾਗਤ ਦੇ ਨਾਲ ਬਣਿਆ ਇਹ ਆਰਯੂਬੀ ਦਾ ਹਾਲ ਜਿਹੜਾ ਵਾ ਉਹ ਕੀ ਹੈ?
ਦੇਖੋ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਪਿਛਲੀ ਸਰਕਾਰ ਜਦੋਂ ਕਾਂਗਰਸ ਦੀ ਸਰਕਾਰ ਵੇਲੇ, ਮੈਂ ਤਾਂ ਉਦੋਂ ਵੀ ਇਹ ਅੰਡਰਪਾਸ ਉਦੋਂ ਚੱਲਿਆ ਨਹੀਂ ਸੀਗਾ, ਲੋਧੀ ਕਲੱਬ ਵਾਲੇ ਅੰਡਰਪਾਸ ਤੇ ਖੜ ਕੇ ਮੈਨੂੰ ਯਾਦ ਆ ਅਸੀਂ ਆਪਣੇ ਪਹੁੰਚੇ ਚੱਕ ਕੇ ਪਾਣੀ ਦੇ ਵਿੱਚ ਖੜ ਖੜ ਕੇ ਰੌਲਾ ਪਾਉਂਦੇ ਰਹੇ ਵੀ ਕਿੱਥੇ ਤੁਹਾਡਾ smart city, ਤੁਹਾਡਾ smart city ਦਾ ਪ੍ਰੋਜੈਕਟ ਕਿੱਥੇ ਹੈ? ਔਰ ਆਹ ਦੇਖੋ ਪਾਣੀ ਦੀ। ਔਰ ਆਸ਼ੂ ਜੀ ਸਾਡੇ ਵੱਡੇ ਭਰਾ ਮਾਨਯੋਗ ਐਕਸ ਮਿਨਿਸਟਰ, ਉਹਨਾਂ ਵੇਲੇ ਲੁਧਿਆਣਾ ਸਮਾਰਟ ਸਿਟੀ ਤੇ ਕਰੋੜਾਂ ਰੁਪਈਆ ਖਰਚਿਆ ਗਿਆ। ਉਹ ਕਰੋੜਾਂ ਰੁਪਏ ਦੀ ਜਿਉਂਦੀ ਜਾਗਦੀ ਤਸਵੀਰ ਹੈ। ਬਿੱਟੂ ਜੀ ਉਸ ਵੇਲੇ ਐਮਪੀ ਸੀਗੇ, ਅੱਜ ਉਹ ਭਾਵੇਂ ਰੇਲਵੇ ਮਿਨਿਸਟਰ ਨੇ, ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਇਸ ਬਾਰੇ ਕਿ ਕਰੋੜਾਂ ਰੁਪਈਆ ਸਮਾਰਟ ਸਿਟੀ ਤੇ ਜਿਹੜਾ ਖਰਚਿਆ ਉਹ ਕਿੱਥੇ ਲਾਇਆ। ਇੱਕ ਸਭ ਤੋਂ ਬੇਸਿਕ ਮੁੱਦਾ ਹੁੰਦਾ ਇੱਕ ਡਰੇਨੇਜ ਦਾ, ਪਾਣੀ ਨੂੰ ਡਰੇਨ ਕਰਨਾ। ਸਾਡੇ ਲੁਧਿਆਣੇ ਮਹਾਨਗਰ 'ਚ 2 ਘੰਟੇ ਮੀਂਹ ਪੈ ਜਵੇ ਤੇ ਆ ਅੱਜ ਦੀ ਵੀ ਜਿਉਂਦੀ ਜਾਗਦੀ ਤਸਵੀਰ ਤੁਸੀਂ ਦੇਖ ਲਓ। ਇਸ਼ੂ ਤਾਂ ਇਹ ਹੈ ਕਿ ਸਮਾਰਟ ਸਿਟੀ ਦੇ ਨਾਂ ਤੇ ਕਰੋੜਾਂ ਰੁਪਈਆ ਜਿਹੜਾ ਖਰਚਿਆ ਗਿਆ ਉਹ ਕਿੱਥੇ ਹੈ? ਔਰ ਅਸੀਂ ਤਾਂ ਹੁਣ ਦੀ ਸਰਕਾਰ, ਅੱਛਾ ਮੇਰੀ ਥੋੜ੍ਹੇ ਦਿਨ ਪਹਿਲਾਂ ਸਰਕਾਰ ਦੇ ਐਮਐਲਏ ਸਾਹਿਬਾਨ ਤੇ ਹੁਣ ਵੇਲੇ ਦੇ ਅਫਸਰ ਸਾਹਿਬਾਨਾਂ ਨਾਲ ਗੱਲ ਹੋਈ। ਦੇਖੋ, ਉਹਨਾਂ ਦਾ ਕਸੂਰ ਮੈਨੂੰ ਘੱਟ ਲੱਗਦਾ ਕਿਉਂਕਿ ਫਾਊਂਡੇਸ਼ਨ ਪਿਛਲੀ ਗਵਰਨਮੈਂਟ ਨੇ ਰੱਖੀ ਹੈ। ਜਦੋਂ ਪ੍ਰੋਜੈਕਟ ਦੇ ਪੈਸੇ ਆਏ, ਸਾਰਾ ਡਿਜ਼ਾਈਨ, ਆਰਕੀਟੈਕਚਰ, ਸਾਰਾ ਸਟਰਕਚਰ ਉਹਨਾਂ ਨੇ ਰੱਖਿਆ, ਪਰ ਸਮੱਸਿਆ ਇਹ ਹੈ ਕਿ ਪੈਸੇ ਲੱਗੇ ਨਹੀਂ। Drainage is a basic thing of our life. ਪਾਣੀ ਦੀ ਨਿਕਾਸੀ ਤੇ ਬੁਰਾ ਹਾਲ ਹੈ, ਤੁਸੀਂ ਦੇਖ ਲਓ।
ਪਰ ਸੜਕਾਂ ਦੀ ਗੱਲ ਕਰੀਏ ਤਾਂ ਉਧਰੋਂ ਜਦੋਂ ਆਉਂਦੇ ਆ ਤਾਂ ਸੜਕ ਦੇ ਵੀ ਹਾਲਾਤ, ਜਿਵੇਂ ਆਪਾਂ ਅੰਦਰ ਵੜਦੇ ਆ, ਉਧਰ ਵੀ ਇਹੀ ਹਾਲ ਨੇ।
ਮੈਂ ਕਹਿੰਦਾ ਜੀ ਪਿਛਲੇ 20 ਕੁ ਦਿਨ ਪਹਿਲਾਂ ਆ ਸਰਾਭਾ ਨਗਰ ਚੌਂਕ ਤੋਂ ਜਦੋਂ ਆਪਾਂ ਅੰਡਰਪਾਸ ਇੱਧਰ ਨਿਕਲਦੇ ਆ, ਉੱਥੇ ਪਾਣੀ 'ਚ ਖੜ ਕੇ ਮੈਂ ਜਦੋਂ ਵੀਡੀਓ ਬਣਾਈ, ਨਾਲ ਮੈਂ road ਦਿਖਾਈ, road ਸਾਈਡਾਂ ਤੋਂ ਪੂਰੀ ਟੁੱਟੀ ਹੋਈ, ਪੱਥਰ ਇਕੱਠੇ ਹੋਏ ਹੋਏ। ਤੇ ਮੈਂ ਉਦੋਂ ਮੌਕੇ ਦੇ, ਆ ਮਹੀਨਾ ਪੁਰਾਣੀ ਗੱਲ ਹੈ, ਮੌਕੇ ਦੀ ਸਰਕਾਰ ਤੋਂ ਵੀ ਪੁੱਛਿਆ ਵੀਡੀਓ ਰਾਹੀਂ, ਅਫਸਰ ਸਾਹਿਬਾਨਾਂ ਨੂੰ ਪੁੱਛਿਆ ਕਿ ਭਾਈ ਇਹ ਸੜਕਾਂ ਤੁਹਾਡੀਆਂ ਪਹਿਲੇ ਮੀਂਹ ਨਾਲ ਟੁੱਟੀ ਜਾਂਦੀਆਂ, ਕੋਈ ਜਵਾਬ ਹੀ ਹੈ ਨਹੀਂ। ਪਰ ਮੈਂ ਤੁਹਾਨੂੰ ਸੱਚ ਦੱਸਾਂ, ਇਹ ਕਿੱਦਣ ਕੰਮ ਠੀਕ ਹੋਣਾ? ਜਦ ਸਾਡੇ ਵਰਗੇ ਕਿਸੇ ਨੇ ਇਨਕੁਆਇਰੀ ਦੀ ਮੰਗ ਕੀਤੀ ਕਿ ਇੱਕ ਜਵਾਬ ਦੇ ਦੇ ਪਿਛਲੀ ਸਰਕਾਰ ਦੇ ਵਜ਼ੀਰ ਤੇ ਉਦੋਂ ਵੇਲੇ ਦੇ ਐਮਪੀ ਸਾਹਿਬ, ਹੁਣ ਵੇਲੇ ਦੇ ਮੰਤਰੀ ਜੀ ਬਿੱਟੂ ਜੀ, ਕਿ ਜਦੋਂ ਗ੍ਰਾਂਟਾਂ ਆਈਆਂ ਸਿਰਫ ਤੇ ਸਿਰਫ ਪਬਲਿਕ ਨੂੰ ਉਹ ਸਾਰਾ ਰੁਪਈਆ ਕਿੱਥੋਂ ਕਿੰਨਾ ਆਇਆ ਤੇ ਕਿੰਨਾ ਲੱਗਿਆ, ਉਹਦੀ ਸਾਰੀ ਰਿਪੋਰਟ ਜਿਹੜੀ ਹੈ ਉਹ ਜਨਤਕ ਕਰ ਦੇਣ, ਆਪੇ ਪਤਾ ਲੱਗ ਜੂ ਕਰਪਸ਼ਨ ਕਿੰਨੀ ਹੋਈ ਹੈ ਸਮਾਰਟ ਸਿਟੀ ਦੇ ਨਾਂ ਤੇ ਤੇ ਲੱਗੇ ਕਿੰਨੇ ਪੈਸੇ।
ਅੱਛਾ ਸਰ, ਜਿਹੜੇ ਲੋਕ ਜਾ ਰਹੇ ਨੇ ਭਲਾ ਇਹਨਾਂ ਦਾ ਕੀ ਕਸੂਰ ਹੈਗਾ ਕਿ ਇਹਨਾਂ ਪਾਣੀ 'ਚ ਉਹਨਾਂ ਨੂੰ ਗੁਜ਼ਰਨਾ ਪੈ ਰਿਹਾ, ਵੀ ਆਪ ਟੈਕਸ ਭਰ ਰਹੇ ਆ, ਸਾਰਾ ਕੁਝ ਦੇ ਰਹੇ ਆ?
ਇਹ ਸਾਡੀਆਂ ਮਾਵਾਂ, ਭੈਣਾਂ, ਬੱਚੀਆਂ ਇਹ ਗਿਰ ਰਹੀਆਂ ਨੇ ਪਾਣੀ ਦੇ ਚਿੱਕੜ 'ਚ ਗਿਰ ਰਹੀਆਂ।
ਮਾਵਾਂ ਭੈਣਾਂ ਸਾਡੀਆਂ ਬੱਚੀਆਂ ਇਹਨਾਂ ਦਾ ਦੇਖੋ ਜੀ, ਇੱਕ ਫਿਰ ਵੀ ਇੱਕ ਲੇਡੀ ਲਈ ਪਾਣੀ ਚੋਂ ਸਕੂਟਰ ਕੱਢਣਾ ਮੁਸ਼ਕਲ ਹੈ, ਉਹ ਗਿਰ ਰਹੀਆਂ ਨੇ। ਮੈਂ ਕਹਿੰਦਾ ਪਿਛਲੀ ਸਰਕਾਰ ਨੇ ਚੋਰ ਬਜ਼ਾਰੀ ਕੀਤੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਉਹ ਹੁਣ ਵਾਲੇ ਭਾਈ ਜਿਹੜੇ ਸਾਡੇ ਇਮਾਨਦਾਰ ਸਰਕਾਰ ਹੈ, ਹੁਣ ਵੇਲੇ ਦੇ ਅਫਸਰ ਉਹਨੂੰ ਦਰੁਸਤ ਕਰ ਲੈਣ।
ਪਰ ਚਾਹੀਦਾ ਨਹੀਂ ਸੀ ਇੱਥੇ ਕੋਈ ਮੁਲਾਜ਼ਮ ਭੇਜਦੇ, ਕੋਈ ਆਪਣਾ ਅਧਿਕਾਰੀ ਭੇਜਦੇ ਵੀ ਇਹਨੂੰ ਦੇਖਦਾ, ਇਹਨੂੰ ਪਾਣੀ ਕਢਾਉਣ ਦੀ ਕੋਈ ਕੋਸ਼ਿਸ਼ ਕਰਦਾ ਨਜ਼ਰ ਆ ਰਿਹਾ ਦੂਰ ਦੂਰ ਤੱਕ ਕੋਈ?
ਜਦ ਤੱਕ ਆਪਾਂ ਲੋਕਾਂ ਨੇ ਰੌਲਾ ਨਹੀਂ ਪਾਉਣਾ, ਅਧਿਕਾਰੀਆਂ ਨੂੰ ਵੀ ਨਹੀਂ ਪਤਾ ਲੱਗਣਾ। ਤੁਸੀਂ ਜਿਵੇਂ ਹੁਣ ਇੱਕ ਬਤੌਰ ਆਪਣੇ ਚੈਨਲ ਦੇ ਜ਼ਰੀਏ ਤੁਸੀਂ ਮੈਨੂੰ ਪੁੱਛਿਆ, ਮੈਨੂੰ ਮੌਕਾ ਦਿੱਤਾ, ਮੈਂ ਆਪਣੀਆਂ ਭਾਵਨਾਵਾਂ ਦੱਸੀਆਂ। ਮੀਡੀਆ ਦਾ, ਸੋਸ਼ਲ ਮੀਡੀਆ ਦਾ ਟਾਈਮ ਹੈ। ਬਿਲਕੁਲ ਅੱਜ ਕੱਲ੍ਹ 'ਚ ਹੀ ਮੰਗ ਪੱਤਰ ਦੇਵਾਂਗੇ ਕਮਿਸ਼ਨਰ ਕਾਰਪੋਰੇਸ਼ਨ ਨੂੰ। ਉਸ ਮੰਗ ਪੱਤਰ 'ਚ ਇਹਨਾਂ ਗੱਲਾਂ ਦੇ ਨਾਲ ਨਾਲ ਜਿਹੜਾ ਕਿ ਇੱਕ ਅਫਸਰ ਸਾਹਿਬਾਨਾਂ ਦਾ, ਪ੍ਰਸ਼ਾਸਨ ਦਾ ਇੱਕ ਬੇਸਿਕ ਡਿਊਟੀ ਹੈ, ਮੈਂ ਕਹਿੰਦਾ ਜੀ ਮੈਂ ਉਹ ਵੀ ਲਿਖ ਕੇ ਇਹਨਾਂ ਨੂੰ ਯਾਦ ਕਰਾਊਂ ਵੀ ਜੇ ਇਨਫਰਾਸਟ੍ਰਕਚਰ ਦਰੁਸਤ ਨਹੀਂ ਹੁੰਦਾ ਤੇ ਕਮ ਸੇ ਕਮ ਜਦੋਂ ਬੱਚੇ ਬੱਚੀਆਂ ਡਿੱਗਦੇ ਨੇ ਉਦੋਂ ਮੁਲਾਜ਼ਮ ਹੀ ਦੋ ਖੜਾ ਦਿਓ।
ਮੁਲਾਜ਼ਮ ਵੀ ਕੋਈ ਨਹੀਂ ਹੈਗਾ ਇੱਥੇ, ਜੇ ਕੱਲ ਨੂੰ ਕੋਈ ਹਾਦਸਾ ਹੋ ਜਾਵੇ ਤਾਂ ਉਹਦੇ ਵਾਸਤੇ ਵੀ ਕੋਈ ਹੈ ਨਹੀਂ।
ਇਹ ਤਾਂ ਬੇਸਿਕ ਡਿਊਟੀ ਹੈ ਨਾ ਜੀ ਮਹਿਕਮਿਆਂ ਦੀ, ਸਰਕਾਰ ਦੀ। ਅਸੀਂ ਉਹਦੇ ਲਈ ਵੀ ਲਿਖਤੀ ਬੇਨਤੀ ਕਰਾਂਗੇ ਜਗਾਉਣ ਲਈ ਕਿ ਜੇ ਇਨਫਰਾਸਟ੍ਰਕਚਰ ਨਹੀਂ ਸਟਰੋਂਗ ਬਣਦਾ ਤੁਹਾਡੇ ਤੋਂ, ਤੇ ਜਦੋਂ ਇੱਥੇ ਪਾਣੀ ਇਕੱਠੇ ਹੁੰਦੇ ਆ ਅੰਡਰਪਾਸਿਸ, ਕਰੋੜਾਂ ਰੁਪਈਏ ਲਾ ਕੇ ਆਪਾਂ ਪਾਣੀ ਵੀ ਇਕੱਠੇ ਕਰਨੇ ਸੀ। ਜਿਵੇਂ ਦਿੱਲੀ ਦੇ ਕੇਜਰੀਵਾਲ ਸਾਹਿਬ ਕਹਿੰਦੇ ਸੀਗੇ ਮੈਂ ਦਿੱਲੀ ਨੂੰ ਝੀਲਾਂ ਦਾ ਸ਼ਹਿਰ ਬਣਾ ਦੇਣਾ, ਉਵੇਂ ਹੀ ਉਹਨਾਂ ਦੇ ਗਾਂਹ ਸਰਕਾਰ ਵਾਲੇ ਬੰਦੇ ਇੱਥੇ ਝੀਲਾਂ ਬਣਾਈ ਜਾਂਦੇ ਨੇ। ਪਰ ਕਮਿਸ਼ਨਰ ਕਾਰਪੋਰੇਸ਼ਨ ਸਾਹਿਬ ਨੂੰ ਇਹ ਬੇਨਤੀ ਲਿਖਤੀ ਇਹ ਕਰਾਂਗੇ ਜਿਹੜੀ ਕਿ ਨਹੀਂ ਬਣਦੀ ਕਿ ਭਾਈ ਜੇ ਤੁਹਾਡੇ ਤੋਂ ਇਨਫਰਾਸਟ੍ਰਕਚਰ ਸੂਤ ਨਹੀਂ ਹੁੰਦਾ, ਪਿਛਲਿਆਂ ਨੇ ਐਡੇ ਘਪਲੇ ਕੀਤੇ ਹੋਏ ਆ, ਤਾਂ ਫਿਰ ਭਾਈ ਜਿੱਦਣ ਮੀਂਹ ਪੈ ਜਾਵੇ ਇੱਕ ਬੰਦਾ ਪਰਲੇ ਪਾਸੇ ਖੜਾ ਦਿਆ ਕਰ, ਇੱਕ ਸਾਡੇ ਵਾਲੇ ਪਾਸੇ ਖੜਾ ਦਿਆ ਕਰ। ਅਦਰਵਾਈਜ਼ ਪੰਜਾਬੀ ਚ ਮੈਂ ਕਹਾਂ ਜੀ ਕੋਈ ਉਮੀਦ ਨਹੀਂ ਦਿਖਦੀ। ਪਿਛਲੀ ਸਰਕਾਰ ਵੇਲੇ ਮੇਅਰ ਬਲਕਾਰ ਜੀ ਨੂੰ ਮੈਂ ਪੁੱਛਦਾ ਹੁੰਦਾ ਸੀ, ਮਮਤਾ ਆਸ਼ੂ ਜੀ ਨੂੰ, ਆਸ਼ੂ ਕਿਉਂਕਿ ਇਹਨਾਂ ਦਾ ਮੈਂ ਨਾਂ ਤਾਂ ਲੈ ਰਿਹਾ ਜੀ, ਉਸ ਵੇਲੇ ਦਾ ਮੇਅਰ ਇਹਨਾਂ ਦਾ। This is a job of corporation. Minister Ashu ji ਆਪ, ਮੈਂ ਪਹੁੰਚੇ ਚੱਕ ਕੇ ਖੜ ਕੇ ਪਾਣੀ ਪੁੱਛਦਾ ਹੁੰਦਾ ਸੀ ਕਿ ਮੇਅਰ ਸਾਹਿਬ ਕਿੱਥੇ ਆ ਤੁਹਾਡੇ ਸਮਾਰਟ ਸਿਟੀ ਦੇ ਪੈਸੇ? ਕੋਈ ਜਵਾਬ ਨਹੀਂ। So we have a less infrastructure. ਜੇ ਮੈਂ ਨਹੀਂ ਕਹਿੰਦਾ ਵੀ ਇਸ ਗਵਰਨਮੈਂਟ ਨੇ ਇਹ ਗੰਦ ਪਾਇਆ, ਨੋ, ਇਸ ਗਵਰਨਮੈਂਟ ਵੇਲੇ ਤਾਂ ਇਹ ਪ੍ਰੋਜੈਕਟ ਪਾਸ ਹੋ ਕੇ ਤਕਰੀਬਨ ਨੇੜੇ ਲੱਗ ਚੁੱਕੇ ਸੀ। ਪਰ ਇਸ ਗਵਰਨਮੈਂਟ ਨੂੰ ਇਹ ਬੇਨਤੀ ਕਰਦੇ ਆ ਵੀ ਜੇ ਇਹਨਾਂ ਨੇ ਪਿਛਲਿਆਂ ਨੇ ਭਾਈ ਗੰਦ ਪਾਇਆ, ਆਪਾਂ ਉਹਨੂੰ ਦਰੁਸਤ ਕਰ ਦਈਏ। ਹੁਣ ਆਹ ਦੇਖੋ, ਆ ਪਰਿਵਾਰ ਇੱਕ ਖੜਾ ਆ, ਮੇਰੇ ਵੀਰ ਆ, ਭੈਣ ਬੈਠੀ ਹੈ, ਆਹ ਸਕੂਟਰ ਤੇ ਜਾਣ ਤੋਂ ਡਰ ਲੱਗਦਾ ਇਹਨਾਂ ਨੂੰ, ਤੇ ਫਿਰ ਸਰਕਾਰਾਂ ਤੇ ਪ੍ਰਸ਼ਾਸਨਿਕ ਅਫਸਰ ਸੁੱਤੇ ਪਏ ਨੇ।
ਇਹ ਸਾਡੇ ਭੈਣ ਭਰਾ ਜਦੋਂ ਆਹ ਦੇਖੋ, ਇਹ ਜਦੋਂ ਭੈਣ ਭਰਾ ਸਾਡੇ ਡਿੱਗਣਗੇ ਪਾਣੀ 'ਚ, ਫਿਰ ਪਤਾ ਲੱਗੂ ਇਹਨਾਂ ਨੂੰ ਕੀ ਹਾਲਤ।
ਆ ਦੇਖੋ, ਡਬਲ ਕ੍ਰੋਸਿੰਗ ਆ ਰਹੇ ਆ ਵੀ ਹਾਦਸਾ।
ਬੜਾ ਮੁਸ਼ਕਲ ਹਾਲ ਆ, ਦੇਖੋ ਤੁਸੀਂ।
ਸਰ, ਕੀ ਕਹਿਣਾ ਚਾਹੋਗੇ, ਅੱਜ ਆਰਯੂਵੀ ਦੇ ਲੁਧਿਆਣਾ ਦੇ ਗ੍ਰੀਨ ਸਿਟੀ ਦੇ ਵਿੱਚ ਘੁੰਮ ਰਹੇ ਹੋ ਤੇ ਰੇਲਵੇ ਅੰਡਰ ਬ੍ਰਿਜ ਜਿਹੜਾ ਵਾ ਉਹਦੇ ਥੱਲੇ ਜਾ ਰਹੇ ਹੋ, ਕਿਵੇਂ ਦਾ ਲੱਗ ਰਿਹਾ?
ਮੈਨੂੰ ਤਾਂ ਡਰ ਲੱਗਣ ਡਿਆ, ਪਤਾ ਨਹੀਂ ਅੰਦਰ ਅੱਗੇ ਜਾ ਕੇ ਗੱਡੀ ਉਹ ਨਾ ਫਸ ਜਾਵੇ।
ਅੱਛਾ।
ਇੰਨਾ ਕੁ ਪਾਣੀ ਹੈ, ਦੇਖੋ ਸਹੀ, ਨਵਾਂ ਬਣਿਆ ਹਾਲੇ ਤੇ ਇਹਦੀ ਨਿਕਾਸੀ ਵਗੈਰਾ ਕੁਝ ਵੀ ਨਹੀਂ ਹੈ ਪਾਣੀ ਦੀ। ਤਾਂ ਕਿਸ ਤਰ੍ਹਾਂ ਸਿਸਟਮ ਹੈ? ਕੋਈ ਇਹਨਾਂ ਦਾ ਸਿਸਟਮ ਹੀ ਨਹੀਂ ਸਹੀ ਹੈਗਾ ਫਿਰ।
ਅੱਛਾ, ਚਾਹੀਦਾ ਨਹੀਂ ਸੀ ਕਿ ਵੀ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਕੋਈ ਮੁਲਾਜ਼ਮ ਭੇਜਦੇ, ਇਹਨੂੰ ਸਹੀ ਕਰਾਉਂਦੇ, ਕੋਈ ਪਾਣੀ ਦੀ ਨਿਕਾਸੀ ਕਰਦੇ? ਕੋਈ ਨਜ਼ਰ ਆ ਰਿਹਾ ਤੁਹਾਨੂੰ?
ਮੈਂ ਤੇ ਆਪ ਹੈਰਾਨ ਆ, ਇੱਥੇ ਗੱਡੀ ਲਿਆ ਕੇ ਹੁਣ ਮੈਨੂੰ ਤੇ ਬੈਕ ਲੈ ਕੇ ਜਾਣੀ ਪੈਣੀ ਹੈ ਗੱਡੀ, ਤੇ ਅੱਗੇ ਨਿਕਲਣੀ ਨਹੀਂ, ਪਤਾ ਨਹੀਂ ਫਸ ਹੀ ਨਾ ਜਾਵੇ ਅੱਗੇ ਗੱਡੀ, ਪਤਾ ਨਹੀਂ ਨਾ ਅੱਗੇ ਪਾਣੀ ਕਿੰਨਾ ਕਿੰਨਾ ਨਹੀਂ। ਇਹ ਨਵਾਂ ਬਣੇ ਦਾ ਹਾਲ ਹੈ, ਪੁਰਾਣਿਆਂ ਦਾ ਤੇ ਪਤਾ ਨਹੀਂ ਕੀ ਹਾਲ ਹੋਊਗਾ।
ਹਾਲੇ ਤਾਂ ਮੈਨੂੰ ਲੱਗਦਾ ਹੋਇਆ ਵੀ ਨਹੀਂ ਉਹਨੂੰ, ਕਾਫੀ ਸਮਾਂ ਵੀ ਨਹੀਂ ਹੋਇਆ ਬਣੇ ਨੂੰ, ਹਾਲੇ ਹੀ ਇਹਦਾ ਇਹ ਹਾਲ ਆ।
ਪਤਾ ਨਹੀਂ ਜੀ ਕੀ ਉਹਨੇ ਦੇਖਦੇ ਹੋਣੇ ਗੱਡੀ ਨਿਕਲੇਗੀ।
ਕੀ ਅਪੀਲ ਕਰੋਗੇ ਸਰਕਾਰਾਂ ਨੂੰ ਵੀ?
ਪਤਾ ਨਹੀਂ ਕਿਆ ਸਰ ਕੀ ਬਣੂਗਾ, ਕੀ ਨਹੀਂ ਬਣੂਗਾ, ਪਤਾ ਨਹੀਂ।
ਠੀਕ ਹੈ। ਤਾਂ ਲੋਕ ਕਿੰਨਾ ਪਰੇਸ਼ਾਨ ਹੋ ਰਹੇ ਨੇ ਇਸ ਆਰਯੂਵੀ ਦੇ ਥੱਲੇ, ਗੱਲਬਾਤ ਕਰਦੇ। ਸਰ, ਕਿਵੇਂ ਦਾ ਲੱਗਿਆ ਇਹ ਆਰਯੂਵੀ ਤੁਹਾਨੂੰ? ਪਹਿਲਾਂ ਤਾਂ ਇਹ ਜਾਣਨਾ ਚਾਹਾਂਗਾ।
सर, ये देखिए, आपके सामने ही हालात हैं। देखिए, ये अगर यहाँ पानी गाड़ी किसी की भी बंद हो सकती है, गाड़ी का नुकसान अलग होगा, जो यहाँ से जा रहे हैं उनका नुकसान अलग है। यहाँ कितने लोग परेशान हो रहे हैं, ये प्रशासन को देखना चाहिए।
ਅੱਛਾ, ਇਹ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਇਹ ਆਰਯੂਵੀ ਬਣਿਆ ਹੈਗਾ, ਇਹ ਲੋਕਾਂ ਦੇ ਹੀ ਪੈਸੇ ਨੇ ਸਾਰੇ, ਵੀ ਲੋਕਾਂ ਦੇ ਪੈਸੇ ਲਗਾਏ ਗਏ ਨੇ, ਪਰ ਲੱਗਦਾ ਨਹੀਂ ਕਿ ਵੀ ਜਿਹੜਾ ਫਜ਼ੂਲ ਲੱਗੇ ਨੇ ਇਸ ਨੂੰ ਦੇਖ ਕੇ?
सर, ये यहाँ ड्रेनेज सिस्टम ठीक होने चाहिए। यहाँ तो ये अभी ये हालत है, इससे पहले हम यहाँ से रिटर्न होके गए थे तो ये पूरा पूरा भरा हुआ था और भरा था, बहुत ज़्यादा पानी था यहाँ।
अच्छा, और भरा था?
ये तो हम दोबारा, हमें कुछ अर्जेंट काम है तो इसलिए हम जा रहे हैं, ठीक है।
अच्छा।
और रास्ते भी यहाँ से अगर आपने कहीं और जाना है तो यहाँ से 6-7 किलोमीटर हमें घूम के आना पड़ रहा था। हम मजबूरी है, हमें जाना पड़ रहा है क्योंकि हमें
भी चाहिए नहीं प्रशासन को अपने अधिकारी भेजे, इसके पानी की निकासी का सिस्टम करे?
निकासी का सिस्टम बिल्कुल, ड्रेनेज सिस्टम ठीक होना चाहिए। अब आपके सामने ये यहाँ कोई सुविधा नहीं है और किसी की बाय the way गाड़ी भी ख़राब हो जाए, यहाँ से कोई टो या कोई पुलिस वैन, कोई पुलिस की व्यवस्था नहीं है ताकि वो बेशक गाड़ियों को ही रोक लें कि आप ना जाओ यहाँ से।
ਸਰ, ਜੇ ਪਬਲਿਕ ਨੂੰ ਕਹਿਣਾ ਪੈ ਜਾਊਗਾ ਨਾ, ਪਬਲਿਕ ਤਾਂ ਅੱਗ ਦੇ ਵਿੱਚੋਂ ਵੀ ਨਿਕਲ ਜੂਗੀ, ਪਰ ਜਿਹੜੇ ਮੰਤਰੀ ਸੰਤਰੀ ਬਣਾਉਂਦੇ ਨਾ, ਉਹਨਾਂ ਨੂੰ ਕਦੋਂ ਕਹੋ ਵੀ ਆਪਣੀ ਗੱਡੀ ਆ ਕੇ ਵਾੜੋ ਇੱਥੇ, ਪਬਲਿਕ ਨੇ ਤਾਂ ਨਿਕਲ ਜਾਣਾ, ਉਹ ਤਾਂ ਬਲਦੀ ਅੱਗ ਚੋਂ ਵੀ ਨਿਕਲ ਜਾਣਗੇ। ਪਰ ਇਹ ਜੀ
ਨਾਲੇ ਘੱਟ ਤੋਂ ਘੱਟ ਇਹ ਤਾਂ ਚਾਹੀਦਾ ਸੀ ਵੀ ਜੇ ਪਾਣੀ ਭਰ ਗਿਆ ਤਾਂ ਮੁਲਾਜ਼ਮ ਭੇਜਦੇ ਨੂੰ ਕਢਾਉਂਦੇ, ਲੋਕ ਪਰੇਸ਼ਾਨ ਨਾ ਹੁੰਦੇ।
ਹਾਂ, ਉਹ ਦੇਖੋ ਸਰ, ਹੁਣ ਸਾਡੀ ਗੱਡੀ ਦਾ ਬੋਨਟ ਤੱਕ ਪਾਣੀ ਆ, ਤੁਹਾਡੇ ਸਾਹਮਣੇ ਦੇਖ ਲਓ। ਹਲੇ ਪਾਣੀ ਉਧਰ ਦੇਖੋ ਸਰ ਕਿੰਨਾ, ਦਿਖਾਓ ਉਧਰ ਕਿੰਨਾ ਪਾਣੀ ਆ।
ਅੱਛਾ, ਇੱਕ ਨੁਕਸਾਨ ਕਿੰਨਾ ਵੱਡਾ ਹੋ ਸਕਦਾ ਹੈ?
ਇਹ ਗੱਡੀ ਦਾ ਸਰ ਇਹ ਪਾਣੀ ਲੱਗ ਗਿਆ ਤਾਂ ਘੱਟੋ ਘੱਟ ਵੀ ਇਹਦਾ 70-80 ਹਜ਼ਾਰ ਦਾ, 70-80 ਹਜ਼ਾਰ ਦਾ ਨੁਕਸਾਨ ਆ ਜੀ। ਇਹਨੂੰ ਪਾਣੀ ਲੱਗ ਗਿਆ ਗੱਡੀ ਨੂੰ, ਇੰਜਣ ਨੇ ਪਾਣੀ ਖਿੱਚ ਲਿਆ।
ਜੇ ਪਾਣੀ 'ਚ ਖੜ ਗਈ ਗੱਡੀ।
ਹਾਂ, ਤੁਹਾਡੇ ਸਾਹਮਣੇ ਉਹ ਦੇਖ ਲਓ, ਪਾਣੀ ਬੋਨਟ ਤੱਕ ਪਾਣੀ ਪਹੁੰਚਿਆ ਆ।
ਆ ਕੀ ਕਹੋਗੇ ਉਹਨਾਂ ਅਧਿਕਾਰੀਆਂ ਨੂੰ ਜਿਨ੍ਹਾਂ ਨੇ ਬਣਾਇਆ ਇਹਨੂੰ? ਇਹ ਇਹਨਾਂ ਦੇ ਨਾਮ ਤੇ ਵੋਟਾਂ ਲੈਂਦੇ ਉਹ ਬਾਅਦ 'ਚ।
ਇਹ ਤਾਂ ਸਰ ਹੁਣ ਤੁਹਾਨੂੰ ਇਹ ਤਾਂ ਸਰ ਲੋਕਾਂ ਦਾ ਕੰਮ ਆ ਵੋਟਾਂ ਦੇਣਾ, ਵੀ ਲੋਕਾਂ ਨੂੰ ਆਪਣੀ ਸਮਝ ਚਾਹੀਦੀ ਆ ਵੀ ਤੁਸੀਂ ਤੁਹਾਡੇ ਬੰਦਾ ਕਿਹੜਾ ਕੰਮ ਆਉਂਦਾ, ਕਿਹੜੇ ਬੰਦੇ ਨੂੰ ਤੁਸੀਂ ਵੋਟ ਪਾਉਣੀ ਆ।
ਵੋਟ ਤਾਂ ਸਾਰੇ ਨੇ ਲੈ ਲੈਣੀ ਸਰ, ਕੰਮ ਕਿਹੜਾ ਕਰਦਾ ਇੱਥੇ? ਦੇਖੋ, ਵੋਟਾਂ ਲੈਣ ਤੋਂ ਪਹਿਲਾਂ ਸਾਰਾ ਕੁਝ ਠੀਕ ਹੁੰਦਾ, ਹੁਣ ਦੇਖ ਲਓ।
ਠੀਕ ਹੈ, ਠੀਕ, ਅਪੀਲ ਕੀ ਕਰੋਗੇ ਬਸ?
ਅਪੀਲ ਸਰ ਇਹੀ ਹੈ ਵੀ ਲੋਕਾਂ ਦਾ ਟਾਈਮ, ਪੈਸਾ ਤੇ ਉਹਨਾਂ ਦਾ ਸਾਰਾ ਕੁਝ ਬਚਾਅ ਕਰਨ। ਇਹ ਬਣਾਇਆ ਐਡਾ, ਇੰਨਾ ਕਰੋੜਾਂ ਰੁਪਏ ਲਾਇਆ, ਫਿਰ ਇਹਦਾ ਫਾਇਦਾ ਕੀ? ਦੇਖੋ ਜਦੋਂ ਗੱਡੀ ਫੜ ਗਈ ਪਾਣੀ 'ਚ।
ਅੱਛਾ, ਕੀ ਲੱਗ ਰਿਹਾ ਅੱਜ ਤੁਸੀਂ ਲੁਧਿਆਣਾ ਦੇ ਗ੍ਰੀਨ ਸਿਟੀ ਦੇ ਆਰਯੂਬੀ ਦੇ ਥੱਲੇ ਜਾ ਰਹੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਇੱਥੇ?
ਸਰ, ਮੈਨੂੰ ਤਾਂ ਡਰ ਲੱਗ ਰਿਹਾ ਵੀ ਅੰਦਰ ਕੋਈ ਖੱਡਾ ਨਾ ਹੋਵੇ, ਮੇਰਾ ਨੁਕਸਾਨ ਨਾ ਹੋ ਜਾਵੇ, ਮੈਂ ਡਿੱਗ ਨਾ ਜਾਵਾਂ, ਮੇਰੇ ਕੱਪੜੇ ਨਾ ਖਰਾਬ ਹੋ ਜਾਣ, ਮੈਂ ਹਜੇ ਕੰਮ 'ਤੇ ਜਾ ਰਿਹਾ ਵਾਂ।
ਅੱਛਾ,
ਹੁਣ ਸਰਕਾਰ ਨੂੰ ਸੋਚਣਾ ਚਾਹੀਦਾ ਇਸ ਬਾਰੇ ਕੁਛ ਕਿ ਬੰਦਿਆਂ ਨੇ ਕੰਮਾਂ ਕਾਰਾਂ 'ਤੇ ਵੀ ਜਾਣਾ ਸਾਰੇ।
ਅੱਛਾ, ਪਾਣੀ ਕਿੰਨਾ ਕੁ ਲੱਗਦਾ ਤੁਹਾਨੂੰ ਖੜਿਆ ਹੋਏਗਾ ਵੀ ਲੱਗਦਾ ਨਹੀਂ ਕੋਈ ਨੁਕਸਾਨ ਹੋ ਸਕਦਾ, ਹਾਦਸਾ ਹੋ ਸਕਦਾ?
ਨੁਕਸਾਨ ਹੋ ਸਕਦਾ ਸਰ, ਬਹੁਤ ਜ਼ਿਆਦਾ ਹੋ ਸਕਦਾ, ਘੱਟੋ ਘੱਟ ਨਹੀਂ ਇੱਕ ਇੱਕ ਫੁੱਟ ਪਾਣੀ, ਇੱਕ ਇੱਕ ਫੁੱਟ ਤੋਂ ਉੱਪਰ ਪਾਣੀ ਖੜ੍ਹਾ ਹੋ ਸਕਦਾ।
ਪੂਰਾ ਅੰਦਰ ਤੱਕ ਭਰਿਆ ਹੋਇਆ ਹੈ ਨਾ?
ਹਾਂ, ਉਹ ਦੇਖੋ ਪਿੱਛੇ ਤੱਕ ਦਿਖਾ ਸਕਦੇ ਤੁਸੀਂ, ਬਹੁਤ ਉੱਪਰ ਤੱਕ ਪਾਣੀ ਖੜ੍ਹਾ ਹੋਇਆ, ਉੱਧਰ ਤਾਂ ਬਹੁਤ ਜ਼ਿਆਦਾ ਵਾ ਹੋਰ ਵੀ।
ਮਤਲਬ ਇਹ ਲੋਕਾਂ ਦੇ ਜਿਹੜੇ ਪੈਸੇ ਲੱਗੇ, ਤੁਹਾਡੇ ਮੇਰੇ ਲੋਕਾਂ ਦੇ ਜਿਹੜੇ ਪੈਸੇ ਲੱਗੇ ਨੇ, ਕੀ ਲੱਗਦਾ ਕਿ ਸਹੀ ਲੱਗੇ ਨੇ?
ਨਹੀਂ ਸਰ, ਆਹ ਚੀਜ਼ ਦੇਖ ਕੇ ਤਾਂ ਨਹੀਂ ਮੈਨੂੰ ਲੱਗ ਰਿਹਾ ਕਿ ਆਪਣੇ ਪੈਸੇ ਸਹੀ ਲੱਗੇ ਹੋਏ ਆ।
ਕੀ ਕਹੋਗੇ ਅਪੀਲ ਜਿਨ੍ਹਾਂ ਨੇ ਬਣਵਾਇਆ ਤੇ ਕੀ ਹੋਣਾ ਚਾਹੀਦਾ ਹੈਗਾ?
ਜੋ ਵੀ ਬਣਿਆ ਬਣਿਆ ਤਾਂ ਸਹੀ ਹੈਗਾ, ਪਰ ਆਹ ਪਾਣੀ ਦਾ ਹੱਲ ਕਰਨਾ ਚਾਹੀਦਾ ਕਿ ਇੱਥੇ ਪਾਣੀ ਨਹੀਂ ਰੁਕਣਾ ਚਾਹੀਦਾ ਹੈਗਾ।
ਨਿਕਾਸੀ ਹੋਣੀ ਚਾਹੀਦੀ।
ਹਾਂਜੀ।
ਇਸ ਦੇ ਵਿੱਚ ਨਾ ਹੀ ਕੋਈ ਨਿਕਾਸੀ ਦਾ ਜਿਹੜਾ ਕਹਿ ਸਕਦੇ ਹਾਂ ਸਾਧਨ ਜਿਹੜਾ ਵਧੀਆ ਬਣਾਇਆ ਹੈਗਾ, ਨਾ ਹੀ ਕੋਈ ਇਸ ਦੇ ਵਿੱਚ ਸਹੂਲਤ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਤਾਂ ਵੱਡੇ ਵਹੀਕਲ ਤੁਸੀਂ ਦੇਖ ਸਕਦੇ ਹੋ, ਚਾਰ ਪਹੀਏ ਜਿਹੜੇ ਗੱਡੀਆਂ ਜਿਹੜੀਆਂ ਨੇ ਉਹ ਜਾਂਦੀਆਂ ਨਜ਼ਰ ਆ ਰਹੀਆਂ ਹੋਣਗੀਆਂ, ਤਾਂ ਕਿਵੇਂ ਜਾ ਰਹੀਆਂ ਨੇ ਉਹ ਜ਼ਰੂਰ ਤੁਸੀਂ ਦੇਖਿਓ ਇਸ ਦੇ ਵਿੱਚ ਕਿ ਕਿਸ ਤਰ੍ਹਾਂ ਇਹ ਗੱਡੀਆਂ ਜਿਹੜੀਆਂ ਨੇ ਕਿਸ ਤਰ੍ਹਾਂ ਆਪਣਾ ਬਚਾਅ ਕਰਕੇ ਜਿਹੜਾ ਇਸ ਤੇ ਗੁਜ਼ਾ। ਦੇਖੋ ਕਿੰਨੀ ਸਲੋ ਕਰਕੇ ਗੱਡੀਆਂ ਜਿਹੜੀਆਂ ਨੇ ਉਹ ਲੋਕ ਆਪਣੀ ਕੱਢ ਰਹੇ ਨੇ ਤਾਂ ਕਿ ਕੋਈ ਇਹਨਾਂ ਦਾ ਨੁਕਸਾਨ ਨਾ ਹੋ ਸਕੇ। ਦੂਜੇ ਪਾਸੇ ਦੀ ਗੱਲ ਕਰੀਏ ਤਾਂ ਦੂਜੇ ਪਾਸੇ ਵੀ ਬਿਲਕੁਲ ਪਾਣੀ ਜਿਹੜਾ ਵਾ ਉਹ ਭਰਿਆ ਹੋਇਆ ਹੈ, ਤਾਂ ਉਧਰ ਪਾਸੇ ਕਈ ਲੋਕ ਉਧਰੋਂ ਪਾਣੀ ਤੋਂ ਬਚਣ ਵਾਸਤੇ ਕਈ ਲੋਕ ਉਧਰੋਂ ਕ੍ਰਾਸ ਕਰਕੇ ਵੀ ਆ ਰਹੇ ਨੇ, ਵੀ ਉਲਟੇ ਪਾਸਿਓਂ ਵੀ ਆਂਦੇ ਨਜ਼ਰ ਆ ਰਹੇ ਨੇ, ਕਿਉਂਕਿ ਪਾਣੀ ਇਦਾਂ ਖੜਿਆ ਹੈਗਾ ਕਿ ਪਾਣੀ ਨੂੰ ਲੈ ਕੇ ਲੋਕ ਬਹੁਤ ਪਰੇਸ਼ਾਨ ਹੋ ਰਹੇ ਨੇ। ਇਹ ਕਰੋੜਾਂ ਦਾ ਪ੍ਰੋਜੈਕਟ ਹੈਗਾ ਲੁਧਿਆਣੇ ਦਾ, ਜਿੱਥੇ ਆਰਯੂਬੀ ਲੋਕਾਂ ਦੀ ਸਹੂਲਤ ਵਾਸਤੇ ਬਣਾਇਆ ਗਿਆ ਸੀ, ਪਰ ਉਹ ਸਹੂਲਤ ਜਿਹੜੀ ਹੈ ਪ੍ਰੋਪਰ ਢੰਗ ਦੇ ਨਾਲ ਨਾ ਬਣਾਉਣ ਦੀ ਖਾਤਰ ਲੋਕਾਂ ਨੂੰ ਜਿਹੜੀ ਖੱਜਲ ਖਵਾਰੀ ਹੈ ਉਹ ਤੁਸੀਂ ਦੇਖ ਸਕਦੇ ਹੋ। ਲੋਕ ਇੱਥੋਂ ਜਦੋਂ ਗੁਜ਼ਰ ਰਹੇ ਨੇ, ਆ ਦੇਖੋ ਬਾਈ ਗੁਜ਼ਰ ਰਿਹਾ ਹੈਗਾ ਤੇ ਕਿਵੇਂ ਪਹਿਲਾਂ ਤਾਂ ਸੋਚ ਰਿਹਾ ਹੈਗਾ ਵੀ ਮੈਂ ਇੱਧਰੋਂ ਜਾਵਾਂ ਨਾ ਜਾਵਾਂ, ਕਿ ਕਿਸ ਤਰ੍ਹਾਂ ਦੀਆਂ ਤਸਵੀਰਾਂ ਲੁਧਿਆਣੇ ਦੇ ਵਿੱਚ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਤਾਂ ਹੁਣ ਇਹ ਆਰਯੂਬੀ ਦੇ ਜਿਹੜੀ ਹਕੀਕਤ ਹੈ ਉਹ ਤੁਹਾਡੇ ਸਾਹਮਣੇ ਲੈ ਕੇ ਆਏ ਆ ਕਿ ਕਿਵੇਂ ਕਿੰਨੇ ਕਿੰਨੇ ਫੁੱਟ ਜਿਹੜਾ ਪਾਣੀ ਹੈ ਪਹਿਲੀ ਬਾਰਿਸ਼ ਦੇ ਵਿੱਚ ਹੀ ਇੱਥੇ ਭਰ ਜਾਂਦਾ ਹੈਗਾ। ਪਰ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਦਾ ਇਸ ਵੱਲ ਜਿਹੜਾ ਉਹ ਧਿਆਨ ਨਹੀਂ ਹੈਗਾ। ਨਾ ਕੋਈ ਇੱਥੇ ਪ੍ਰਸ਼ਾਸਨਿਕ ਅਧਿਕਾਰੀ ਤੁਹਾਨੂੰ ਨਜ਼ਰ ਆਏਗਾ, ਨਾ ਹੀ ਕੋਈ ਇੱਥੇ ਪਾਣੀ ਕੱਢਣ ਵਾਲਾ ਜਾਂ ਕੋਈ ਮੁਲਾਜ਼ਮ ਕਿਸੇ ਨੇ ਭੇਜਿਆ ਹੋਵੇ ਕਿਸੇ ਨੂੰ ਕਿ ਬਈ ਇੱਥੇ ਪਾਣੀ ਜਿਹੜਾ ਵਾ ਉਹ ਕਾਫੀ ਖੜ ਗਿਆ ਤੇ ਇਸ ਪਾਣੀ ਨੂੰ ਕੱਢਣ ਦਾ ਜਿਹੜਾ ਵਾ ਉਪਾਅ ਕਰੋ। ਦੂਰ ਦੂਰ ਤੱਕ ਕੋਈ ਵੀ ਮੁਲਾਜ਼ਮ ਤੁਹਾਨੂੰ ਨਹੀਂ ਨਜ਼ਰ ਆਏਗਾ। ਦੇਖ ਸਕਦੇ ਹੋ ਕਿ ਜਿੱਥੇ ਜਿੱਥੇ ਤੱਕ ਪਾਣੀ ਭਰਿਆ ਹੋਇਆ ਹੈ ਉੱਥੇ ਉੱਥੇ ਕੋਈ ਵੀ ਤੁਹਾਨੂੰ ਕਾਰਪੋਰੇਸ਼ਨ ਦਾ ਜਾਂ ਫਿਰ ਕਹਿ ਸਕਦੇ ਆ ਇਸ ਪਾਣੀ ਨੂੰ ਨਿਕਾਸੀ ਕਰਨ ਦਾ ਕੋਈ ਵੀ ਪ੍ਰਸ਼ਾਸਨ ਵੱਲੋਂ ਉਪਰਾਲਾ ਵੀ ਹੈ ਉਹ ਨਹੀਂ ਕੀਤਾ ਗਿਆ। ਤਾਂ ਦੇਖ ਸਕਦੇ ਹੋ ਜੇ ਕੋਈ ਇਸ ਦੇ ਵਿੱਚ ਟੋਇਆ ਹੋਵੇ ਜਾਂ ਖੱਡਾ ਹੋਵੇ ਤਾਂ ਉਸ ਦਾ ਕੀ ਹਾਲ ਹੋਏਗਾ, ਕਿਵੇਂ ਲੋਕਾਂ ਦਾ ਜਿਹੜਾ ਨੁਕਸਾਨ ਹੈ ਉਹ ਵੀ ਹੋ ਸਕਦਾ ਹੈ। ਮਹਿੰਗੀਆਂ ਗੱਡੀਆਂ ਜਿਹੜੀਆਂ ਇੱਥੋਂ ਗੁਜ਼ਰ ਰਹੀਆਂ ਨੇ ਉਹਨਾਂ ਦਾ ਵੀ ਵੱਡਾ ਨੁਕਸਾਨ ਹੋ ਸਕਦਾ ਹੈ। ਤਾਂ ਇਹ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਇਹ ਲੋਕਾਂ ਤੱਕ ਜਿਹੜਾ ਇਸ ਦੀ ਹਕੀਕਤ, RUV railway under bridge, ਜਿਹੜਾ ਰੇਲਵੇ ਦੇ ਥੱਲੇ ਜਿਹੜਾ ਬ੍ਰਿਜ ਬਣਿਆ ਹੈਗਾ, ਉਸ ਦੀ ਹਾਲਾਤ ਕੀ ਹੈ, ਉਹ ਲੋਕਾਂ ਤੱਕ ਪਹੁੰਚ ਸਕੇ। ਕਿਉਂਕਿ ਇਸ ਦਾ ਦਾਅਵਾ ਕਰਕੇ ਜਦੋਂ ਇਲੈਕਸ਼ਨਸ ਹੁੰਦੇ ਨੇ ਤਾਂ ਵੋਟਾਂ ਮੰਗੀਆਂ ਜਾਂਦੀਆਂ ਨੇ ਕਿ ਅਸੀਂ ਇਸ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੇ ਉਪਰਾਲੇ ਕਰਤੇ, RUV ਬਣਾਤਾ ਜਾਂ ਫਿਰ ਇੱਦਾਂ ਦੇ ਬਹੁਤ ਸਾਰੇ ਜਿਹੜੇ ਕੰਮ ਜਿਹੜੇ ਨੇ ਉਹ ਗਿਣਾਏ ਜਾਂਦੇ ਨੇ। ਪਰ ਉਹ ਕੰਮ ਹੁੰਦੇ ਕਿਸ ਤਰ੍ਹਾਂ ਦੇ ਨੇ, ਕਿਵੇਂ ਦੇ ਹੁੰਦੇ ਨੇ, ਕਿਵੇਂ ਲੋਕ, ਆ ਦੇਖੋ ਬਾਈ ਉਧਰੋਂ ਆ ਰਿਹਾ, ਰੋਂਗ ਸਾਈਡ ਆ ਰਿਹਾ। ਇਹ ਰੋਂਗ ਸਾਈਡ ਆਉਣ ਦਾ ਇਹਦਾ ਕਾਰਨ ਹੋਏਗਾ ਕਿ ਪਾਣੀ ਜਿਹੜਾ ਉਹ ਕਾਫੀ ਭਰਿਆ ਹੋਇਆ ਦੂਜੇ ਪਾਸੇ। ਦੂਜੇ ਪਾਸੇ ਭਰਨ ਦੇ ਕਾਰਨ ਇਹ ਬਾਈ ਆਪਣਾ ਰਿਸਕ ਲੈ ਕੇ, ਆਪਣੀ ਬਾਈ ਜਿਹੜਾ ਰਿਸਕ ਲੈ ਕੇ ਇੱਥੇ ਪਹੁੰਚ ਰਿਹਾ ਹੈਗਾ, ਕਿਉਂਕਿ ਪਾਣੀ ਦੇ ਵਿੱਚ ਇਹਦਾ ਕੋਈ ਨੁਕਸਾਨ ਨਾ ਹੋ ਜਾਵੇ, ਤਾਂ ਲੋਕਾਂ ਨੂੰ ਮਜਬੂਰਨ ਇਸ ਤਰ੍ਹਾਂ ਅੱਜ ਗੁਜ਼ਰਨਾ ਪੈ ਰਿਹਾ ਹੈ। ਤਾਂ ਇਸ ਦੀ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਕੋਈ ਵੀ ਧਿਆਨ ਜਿਹੜਾ ਨਹੀਂ ਹੈ, ਕੋਈ ਵੀ ਮੁਲਾਜ਼ਮ ਇੱਥੇ ਨਹੀਂ ਹੈ। ਲੋਕ ਖੱਜਲ ਖਵਾਰ ਹੋ ਰਹੇ ਨੇ, ਲੋਕ ਆਪਣੀਆਂ ਦੁਰਘਟਨਾਵਾਂ ਤੋਂ ਬਚ ਰਹੇ ਨੇ ਕਿ ਸਾਡੇ ਨਾਲ ਕੋਈ ਹਾਦਸਾ ਨਾ ਹੋ ਜਾਵੇ, ਪਰ ਪ੍ਰਸ਼ਾਸਨ ਦਾ ਕੋਈ ਵੀ ਇਸ RUV ਦੇ ਵੱਲ ਦੀ ਗੱਲ ਕਰੀਏ ਤਾਂ ਬਿਲਕੁਲ ਵੀ ਧਿਆਨ ਨਹੀਂ ਹੈ। ਇਹ ਰਸਤਾ ਜਿਹੜਾ ਵੈ ਕ੍ਰਿਸ਼ਨਾ ਮੰਦਿਰ ਤੋਂ ਉਤਰ ਕੇ ਬਿਲਕੁਲ ਸਰਾਭਾ ਨਗਰ ਨੂੰ ਜਾਂਦਾ ਹੈਗਾ ਤੇ ਸਰਾਭਾ ਨਗਰ ਵੱਲ ਜਾਂਦੇ ਰਸਤੇ ਦਾ ਹਾਲ ਤੁਹਾਨੂੰ ਦਿਖਾਇਆ ਕਿਸ ਤਰ੍ਹਾਂ ਹੈਗਾ। ਹੋਰ ਵੀ ਕਿੱਥੇ ਕਿੱਥੇ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ, ਤਾਂ ਕਿ ਤੁਹਾਨੂੰ ਅਸੀਂ ਹਰ ਏਰੀਏ ਦਾ, ਲੁਧਿਆਣੇ ਸ਼ਹਿਰ ਦਾ ਹਾਲ ਕਮੈਂਟਾਂ ਰਾਹੀਂ ਲੋਕਾਂ ਨੂੰ ਪੜ੍ਹ ਕੇ ਸੁਣਾ ਸਕੀਏ ਕਿ ਵੀ ਇਸ ਏਰੀਏ ਦੇ ਵਿੱਚ ਇਹ ਦਿੱਕਤ ਹੈ, ਇਸ ਏਰੀਏ ਦੇ ਵਿੱਚ ਇਹ ਦਿੱਕਤ ਹੈ ਤੇ ਪ੍ਰਸ਼ਾਸਨ ਦੀ ਉਸ ਵੱਲ ਕਿੰਨਾ ਕੁ ਧਿਆਨ ਹੈ, ਉਹ ਵੀ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।